ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਨੂੰ ਸਮਰਪਿਤ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਦਾ 7 ਤਰੀਕ ਨੂੰ ਪ੍ਰਗਟ ਦਿਹਾੜਾ ਹੈ। ਉਸ ਦੀ ਲੜੀ ਦੇ ਵਜੋਂ ਅੱਜ ਲੁਧਿਆਣੇ ਸ਼ਹਿਰ 'ਚ ਥਾਂ ਥਾਂ ਤੇ ਗੁਰੂ ਮਹਾਰਾਜ ਦੀ ਆਰਤੀ, ਗੁਰੂ ਮਹਾਰਾਜ ਦੇ ਸੰਮੇਲਨ ਹੋ ਰਹੇ ਨੇ। ਉਸ ਵਿੱਚ ਮੈਂ ਨਤਮਸਤਕ ਹੋਣ ਆਇਆ ਸੀ, ਮੱਥਾ ਟੇਕਣ ਵਾਸਤੇ ਆਇਆ ਸੀ ਔਰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੱਤੀ, ਕਿਉਂਕਿ ਅੱਛੇ ਕੰਮਾਂ ਦੇ ਵਿੱਚ ਸਹਿਯੋਗ ਦੇਣਾ, ਅੱਛੇ ਕੰਮਾਂ 'ਚ ਯੋਗਦਾਨ ਪਾਉਣਾ ਸਭ ਤੋਂ ਵਧੀਆ ਗੱਲ ਹੈ। ਔਰ ਜਿਹੜੇ ਨਾਮ ਲੇਵਾ ਲੋਕ ਨੇ ਅੱਜ, ਚਾਹੇ ਉਹ ਵਰਲਡ ਦੇ ਕੋਨੇ-ਕੋਨੇ 'ਚ ਬੈਠੇ ਨੇ, ਇਹ ਤਕਰੀਬਨ ਇੱਕ ਮਹੀਨੇ ਤੋਂ ਲਗਾਤਾਰ ਬੜੀਆਂ ਖੁਸ਼ੀਆਂ ਦੇ ਚਾਵਾਂ ਦੇ ਨਾਲ ਉਹਨਾਂ ਦਾ ਆਮਦ ਕਰ ਰਹੇ ਨੇ। ਆਸ ਹੈ ਕਿ ਇਸ ਤਰ੍ਹਾਂ ਹੀ ਆਪਾਂ ਰਲ ਮਿਲ ਕੇ, ਕਿਉਂਕਿ ਸਾਡੇ ਪੰਜਾਬ ਦੀ ਖੁਸ਼ਹਾਲੀ ਹੈ, ਇਹ ਸਮਝ ਲਓ ਖੁਸ਼ਕਿਸਮਤੀ ਹੈ ਸਾਡੀ। ਅਸੀਂ ਜਿੰਨੇ ਵੀ ਧਰਮ ਆ, ਅਸੀਂ ਸਾਰੇ ਧਰਮ ਇਕੱਠੇ ਹੋ ਕੇ ਸਾਰੇ ਦਿਨ ਮਨਾਉਂਦੇ ਹਾਂ। ਇਹ ਆਸ ਕਰਾਂਗੇ ਕਿ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਹੀ ਸਾਡੇ ਇਕੱਠੇ ਹੋ ਕੇ ਆਪਾਂ ਜਿੰਨੇ ਵੀ ਧਾਰਮਿਕ ਸਮਾਗਮ ਨੇ ਇਕੱਠੇ ਹੋ ਕੇ ਮਨਾਈਏ। ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਕਹਿਣਾ ਚਾਹੋਗੇ ਅੱਜ ਧਾਰਮਿਕ ਪ੍ਰੋਗਰਾਮ ਤੇ?
ਦੇਖੋ, ਇਹ ਪ੍ਰਭੂ ਵਾਲਮੀਕੀ ਮਹਾਰਾਜ ਦਾ ਛੇਵਾਂ ਜੋ ਸਾਲਾਨਾ ਅਸੀਂ ਸਾਰੇ ਰਲ ਕੇ ਅੱਜ ਲੁਧਿਆਣਾ ਵਾਸੀ ਔਰ ਪਾਸੀ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਜੋ ਅੱਜ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਲਈ ਵਾਲਮੀਕੀ ਭਵਨ ਦੇ ਵਿੱਚ ਜਲੰਧਰ ਬਾਈਪਾਸ ਇਕੱਠੇ ਹੋਏ ਆ। ਪ੍ਰਭੂ ਅੱਗੇ ਅਰਦਾਸ ਕੀਤੀ ਹੈ ਕਿ ਪ੍ਰਭੂ ਸਾਡੇ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੀਂ ਔਰ ਆਪਣੀ ਕਿਰਪਾ ਦੇ ਨਾਲ ਅਸੀਂ ਸਾਰਾ ਸਾਡਾ ਭਾਈਚਾਰਾ ਇਸੇ ਤਰ੍ਹਾਂ ਹੀ ਤੇਰੇ ਚਰਨਾਂ ਦੇ ਵਿੱਚ ਆਸ਼ੀਰਵਾਦ ਲੈ ਕੇ ਸਮਾਜ ਔਰ ਆਪਣੇ ਦੇਸ਼, ਆਪਣੇ ਹਲਕੇ ਦੀ ਸੇਵਾ ਕਰਦੇ ਰਹੀਏ।
ਦੁਸਹਿਰਾ ਆ ਰਿਹਾ, ਕਿੱਦਾਂ ਦੀ ਤਿਆਰੀ ਕੀਤੀ ਜਾ ਰਹੀ ਹੈ?
ਦੁਸਹਿਰੇ ਦੇ ਪ੍ਰਭੂ ਰਾਮ ਦਾ ਲੀਲਾ ਵਾ, ਉਹਨੇ ਰਚਾਈ ਜਾਣੀ।
ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ ਛੇਵਾਂ ਵਿਸ਼ਾਲ ਸਤਸੰਗ ਸਮਾਰੋਹ ਜਿਹੜਾ ਲੁਧਿਆਣੇ ਦੀ ਇਸ ਧਰਤੀ ਤੇ ਰੱਖਿਆ ਗਿਆ ਸੀ, ਕਿਉਂਕਿ 7 ਤਰੀਕ ਨੂੰ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਵਾ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਆ, ਉਹ ਮਨਾਇਆ ਜਾਣਾ ਵਾ। ਉਸੇ ਲੜੀ ਦੇ ਵਿੱਚ ਅੱਜ ਅਸੀਂ ਜਿਹੜਾ ਛੇਵਾਂ ਸਤਸੰਗ ਸਮਾਰੋਹ ਆ, ਉਹ ਰੱਖਿਆ ਵਾ। ਸੋ ਅੱਜ ਦੇ ਤੁਸੀਂ ਮੀਡੀਆ ਰਾਹੀਂ ਦੇਖਿਆ ਹੀ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੇਰੇ ਭਰਾ ਜਿਹੜੇ ਸੀ, ਉਹ ਨੌਜਵਾਨ ਵੀਰ ਪਹੁੰਚੇ ਸੀ। ਪੰਜਾਬ ਦੀ ਸਮੁੱਚੀ ਜਿਹੜੀ ਆ ਵਾਲਮੀਕ ਸਮਾਜ ਦੀ ਜਿਹੜੀ ਲੀਡਰਸ਼ਿਪ ਆ, ਉਹ ਵੀ ਪਹੁੰਚੀ ਸੀ। ਸੋ ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ 6 ਤਰੀਕ ਨੂੰ ਜਿਹੜਾ ਭਗਵਾਨ ਵਾਲਮੀਕ, ਸੌਰੀ, 7 ਤਰੀਕ ਨੂੰ ਜਿਹੜਾ ਪ੍ਰਗਟ ਦਿਵਸ ਆ, ਉਹ ਮੈਂ ਕਹਿੰਦਾ ਵਾਂ ਵੀ ਉਹਨੂੰ ਇਸ ਤਰੀਕੇ ਨਾਲ ਆਪਾਂ ਮਨਾਇਆ ਜਾਈਏ, ਕਿਉਂਕਿ ਪਤਾ ਲੱਗਣਾ ਚਾਹੀਦਾ ਵਾ ਵੀ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਆ। ਤੁਸੀਂ ਦੇਖਿਆ ਹੀ ਆ, ਅੱਜ ਦੇ ਦਿਨ ਤੋਂ ਪੰਜਾਬ ਦੀ ਸ਼ੁਰੂਆਤ ਹੋ ਚੁੱਕੀ ਆ ਜਿਹੜੀ ਸਤਸੰਗ ਦੀ। ਸੋ ਤੁਸੀਂ ਦੇਖੋਗੇ ਆਉਣ ਵਾਲੇ ਜਿਹੜਾ ਅਕਤੂਬਰ ਦਾ ਸਾਰਾ ਮਹੀਨਾ ਵਾ, ਇਹ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜਿਹੜੇ ਆ ਉਹ ਸਤਸੰਗ ਚੱਲਣੇ ਨੇ, ਜਿਸ ਵਿੱਚ ਵੱਡੀ ਰਾਜਨੀਤਿਕ ਪਾਰਟੀਆਂ, ਸਮਾਜਿਕ ਪਾਰਟੀਆਂ ਅਤੇ ਧਾਰਮਿਕ ਪਾਰਟੀਆਂ ਜਿਹੜੀਆਂ ਨੇ, ਉਹਨਾਂ ਨੇ ਹਿੱਸਾ ਲਿੱਤਾ ਵਾ। ਸੋ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ, ਪ੍ਰੈਸ ਦਾ ਵੀ, ਕਿਉਂਕਿ ਤੁਸੀਂ ਵੱਡੀ ਗਿਣਤੀ 'ਚ 1 ਵਜੇ ਦੇ ਕਵਰੇਜ ਕਰ ਰਹੇ ਹੋ। ਸੋ ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਵਿਸ਼ਾਲ ਸਤਸੰਗ ਸਮਾਰੋਹ ਭਗਵਾਨ ਵਾਲਮੀਕੀ ਮਹਾਰਾਜ ਦੇ ਜਨਮ ਉਤਸਵ ਦੀ ਖੁਸ਼ੀ ਦੇ ਵਿੱਚ ਸਾਡੇ ਭਰਾ ਅਮਨ ਬੱਸੀ ਵੱਲੋਂ ਕਰਾਇਆ ਗਿਆ। ਮੈਂ ਸਭ ਨੂੰ ਪਹਿਲੇ ਤੇ ਮਹਾਰਾਜ ਦੇ ਪ੍ਰਗਟ ਦਿਵਸ ਦੀ ਬਹੁਤ ਬਹੁਤ ਵਧਾਈਆਂ ਦਊਂਗਾ ਤੇ ਪਰਮਾਤਮਾ ਅੱਗੇ ਅਰਦਾਸ ਕਰੂੰਗਾ ਕਿ ਸਾਡਾ ਪੰਜਾਬ, ਸਾਡਾ ਸੂਬਾ, ਸਾਡਾ ਦੇਸ਼ ਚੜ੍ਹਦੀ ਕਲਾ 'ਚ ਰਹੇ, ਸਭ ਨੂੰ ਤੰਦਰੁਸਤੀ ਔਰ ਖੁਸ਼ੀਆਂ ਬਖਸ਼ੇ ਵਾਲਮੀਕੀ ਮਹਾਰਾਜ ਕੀ ਜੈ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦੋਗੇ? ਅੱਜ ਦੀ ਜਿਹੜੀ ਪੀੜ੍ਹੀ ਨਸ਼ੇ ਨੂੰ ਲੈ ਕੇ ਧਾਰਮਿਕ ਸਥਾਨ ਜਿਹੜਾ ਬਹੁਤ ਘੱਟ ਗਈ।
ਨਹੀਂ ਭਾਜੀ, ਧਾਰਮਿਕ ਸਥਾਨ 'ਤੇ ਵੀ ਅੱਜ ਤੁਸੀਂ ਦੇਖੋ ਬਹੁਤ ਸੰਗਤ ਆਉਂਦੀ ਹੈ ਜੀ ਮੱਥਾ ਟੇਕਣ ਵਾਸਤੇ। ਨੌਜਵਾਨ ਪੀੜ੍ਹੀ ਨੂੰ ਤਾਂ ਹੁਣ ਆਪ ਹੀ ਸਮਝਣਾ ਪਏਗਾ ਕਿ ਸਾਡੇ ਵਾਸਤੇ ਇਹ ਚੀਜ਼ ਮਾੜੀ ਹੈਗੀ ਹੈ ਅਤੇ ਸਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਵੈ। ਨੌਜਵਾਨ ਪੀੜ੍ਹੀ ਜਿਹੜੀ ਹੈ ਅੱਜ ਦੀ ਡੇਟ 'ਚ ਸਮਝਦਾਰ ਹੈ, ਸਿਆਣੀ ਹੈ। ਇਹ ਸਾਨੂੰ ਸਾਰਿਆਂ ਨੂੰ ਹੁਣ ਤਾਂ ਪਤਾ ਲੱਗਦਾ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਨਸ਼ਿਆਂ ਦੇ ਰਿਜ਼ਲਟ ਕੀ ਨੇ। ਪਹਿਲੇ ਪਹਿਲੇ ਤਾਂ ਹੋ ਸਕਦਾ ਲੋਕਾਂ ਨੂੰ ਨਹੀਂ ਪਤਾ ਸੀ ਕਿ ਨਸ਼ਿਆਂ ਦੇ ਰਿਜ਼ਲਟ ਕੀ। ਅੱਜ ਤਾਂ ਹਰੇਕ ਨੂੰ ਨਸ਼ਿਆਂ ਦੇ ਰਿਜ਼ਲਟ ਪਤਾ ਕੀ ਹੈਗੇ ਨੇ। ਸੋ ਇਹਨਾਂ ਚੀਜ਼ਾਂ ਤੋਂ ਜਿੰਨਾ ਦੂਰ ਰਵਾਂਗੇ, ਉਨਾ ਆਪਣੇ ਔਰ ਆਪਣੇ ਪਰਿਵਾਰ ਵਾਸਤੇ ਚੰਗਾ ਰਹੇਗਾ। ਸਾਰਿਆਂ ਨੂੰ ਇਹੀ ਬੇਨਤੀ ਲਾਊਂਗਾ, ਨਸ਼ਿਆਂ ਤੋਂ ਹਟ ਕੇ ਪਰਮਾਤਮਾ ਦੇ ਚਰਨੀ ਲੱਗੀਏ, ਪਰਮਾਤਮਾ ਦਾ ਨਾਮ ਜਪੀਏ ਅਤੇ ਆਪਣਾ ਕਰਮ ਕਰੀਏ, ਆਪਣਾ ਜੋ ਕਾਰੋਬਾਰ ਆ, ਜੋ ਆਪਣੀ ਜੋਬ ਹੈ, ਆਪਾਂ ਉਹਦੇ ਵੱਲ ਧਿਆਨ ਦਈਏ। ਸੋ ਸਭ ਨੂੰ
ਇੱਦਾਂ ਦੇ ਪ੍ਰੋਗਰਾਮ ਅੱਗੇ ਹੋਣੇ ਚਾਹੀਦੇ ਤੁਹਾਡੇ ਸਾਹਮਣੇ ਧਾਰਮਿਕ।
ਰੂਟੀਨ 'ਚ ਹੋਣੇ ਚਾਹੀਦੇ, ਧਾਰਮਿਕ ਪ੍ਰੋਗਰਾਮ ਤਾਂ ਹਮੇਸ਼ਾ ਹੀ ਹੋਣੇ ਚਾਹੀਦੇ ਜੀ। ਇਹ ਤਾਂ ਸਾਰਿਆਂ ਨੂੰ ਹੀ ਕਰਨੇ ਚਾਹੀਦੇ, ਹਰੇਕ ਬੰਦੇ ਨੂੰ ਇਸ ਚੀਜ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ।
ਸਾਰਿਆਂ ਨੂੰ ਜੈ ਵਾਲਮੀਕੀ ਜੀ। ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਪ੍ਰਗਟ ਦਿਵਸ ਦੀ ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ। ਅੱਜ ਸਾਡੇ ਵੀਰ ਅਮਨ ਬੱਸੀ ਵੱਲੋਂ ਵਿਸ਼ਾਲ ਸਤਸੰਗ ਕਰਾਇਆ ਜਾ ਰਿਹਾ ਭੀਮ ਰਾਓ ਅੰਬੇਦਕਰ ਭਵਨ ਦੇ ਵਿੱਚ। ਬਹੁਤ ਅੱਛੀ ਗੱਲ ਹੈ ਜੀ, ਸਾਡਾ ਵੀਰ ਯੂਥ ਨੂੰ ਮੈਂ ਵੱਡੇ ਪੱਧਰ ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਮੈਸੇਜ ਦੇ ਰਿਹਾ ਵਾ। ਤੇ ਅੱਜ ਅਸੀਂ ਦੇਖ ਰਹੇ ਹਾਂ ਪਰ ਸਾਡੇ ਭਰਾ ਨੇ ਜਿਹੜਾ ਪਿਆਰ ਖੱਟਿਆ ਵਾ ਤੇ ਅੱਜ ਸਾਰੇ ਰਾਜਨੀਤਿਕ ਸੰਗਠਨ, ਧਾਰਮਿਕ ਸੰਗਠਨ ਅੱਜ ਪਹੁੰਚੇ ਨੇ ਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲੀ ਆ ਜਾ ਬੱਲੀ ਵੀਰੇ।
ਮੋਢਾ ਹੋਊਗੀ, ਮੈਂ ਦੱਸਦਾ ਕਿੱਦਾਂ ਇਦਾਂ ਮੇਰਾ ਮੋਢਾ ਕੱਟ ਦੋ ਪਿੱਛੋਂ।
ਏਦਾਂ ਸੰਦੀਪ ਤੂੰ ਵੀ।
ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ?
ਹਾਂ ਹਾਂ,
ਹਾਂ ਵੀਰੇ।
ਅੱਜ ਸਾਰੀ ਟੀਮ ਪਹੁੰਚੀ ਅੱਜ।
ਅੱਜ ਸਾਡੇ ਵੀਰ ਅਮਨ ਬੱਸੀ ਵੱਲੋਂ ਛੇਵਾਂ ਇਹ ਕੀਰਤਨ ਕਰਾਇਆ ਗਿਆ, ਸਤਸੰਗ ਕਰਾਇਆ ਗਿਆ। ਸੋ ਮੈਂ ਇਹ ਇੱਕ ਇਹਦੇ ਵਿੱਚ ਬਹੁਤ ਵੱਡੀ ਤੇ ਚੰਗੀ ਗੱਲ ਆ ਵੀ ਸਾਰੇ ਸਮਾਜ ਦੇ ਅੱਜ ਹਰੇਕ ਸਮਾਜ ਤੋਂ ਜੋ ਸਭ ਵੀਰ ਨੇ ਸਾਰੇ ਆਏ ਹੋਏ ਨੇ। ਇਕੱਲੇ ਇੱਕ ਵਾਲਮੀਕ ਸਮਾਜ ਦਾ ਭਾਈਚਾਰਾ ਨਹੀਂ, ਹਿੰਦੂ, ਮੁਸਲਮ, ਸਿੱਖ ਜੋ ਵੀ ਸਾਰੇ ਸਾਡੇ ਵੀਰ ਆਏ ਨੇ। ਸੋ ਇਹ ਇੱਕ ਏਕਤਾ ਸਾਂਝੀ ਵਾਰਤਾ ਦਾ ਪ੍ਰਤੀਕ ਵੀ ਹੈ ਵੀ ਅਸੀਂ ਪੰਜਾਬ ਦੀ ਇਹੀ ਇੱਕ ਖਾਸ ਗੱਲ ਆ ਤੇ ਖਾਸੀਅਤ ਆ ਵੀ ਹਰੇਕ ਧਰਮ ਦਾ ਸਤਿਕਾਰ ਕਰਦੇ ਨੇ ਤੇ ਇੱਕ ਦੂਜੇ ਨਾਲ ਭਾਈਚਾਰੇ ਨਾਲ ਰਹਿੰਦੇ ਨੇ। ਸੋ ਜਿਹੜੀਆਂ ਛੋਟੀਆਂ ਮੋਟੀਆਂ ਸ਼ਰਾਰਤੀ ਅਨਸਰ ਆ, ਇਹ ਦੂਰ ਕਰਨਾ ਚਾਹੁੰਦੇ ਆ ਹਿੰਦੂਆਂ ਨੂੰ, ਸਿੱਖਾਂ ਨੂੰ ਜਾਂ ਸਾਡੇ ਵਾਲਮੀਕ ਭਾਈਚਾਰੇ ਨੂੰ ਇੱਕ ਦੂਜੇ ਤੋਂ, ਉਹਨਾਂ ਦੇ ਮੂੰਹ 'ਤੇ ਚਪੇੜਾਂ ਹੁੰਦੇ। ਇਹੋ ਜਿਹੇ ਪ੍ਰੋਗਰਾਮ ਬਹੁਤ ਵੱਡਾ ਉਪਰਾਲਾ, ਛੇਵਾਂ ਅੱਜ ਇਹ ਇਹਨਾਂ ਨੇ ਕਰਾਇਆ। ਹਰੇਕ ਸਾਲ ਕਰਾਉਂਦੇ ਤੇ ਹੋਰ ਵੀ ਵੱਡੇ ਉਪਰਾਲੇ ਕਰਦੇ ਰਹਿੰਦੇ ਆ। ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੋ ਇੱਥੇ ਆਏ ਨੇ ਤੇ ਜੋ ਪੋਲੀਟੀਕਲ ਸ਼ਖਸੀਅਤਾਂ ਵੀ ਅੱਡ ਅੱਡ ਪਾਰਟੀ ਤੋਂ ਆਈਆਂ, ਬਹੁਤ ਬਹੁਤ ਧੰਨਵਾਦ।